ਬਲਜਿੰਦਰ ਮਾਨ ਜੀ ਹੁਣਾਂ ਕੋਲ ਪਿਆਰ ਮਿਲਿਆ। ਨਹੀਂ, ਬਲਜਿੰਦਰ ਨਹੀਂ ਆਇਆ, ਆਂਦਾ ਵੀ ਉਹਦਾ ਬਣਿਆ ਨਹੀਂ ਉਹਦਾ ਵੀਜ਼ੇ ਦਾ। ਲਓ ਵੀ ਮਿਲ ਲਿਆ ਆਪਾਂ ਬਲਜਿੰਦਰ, ਸਾਡਾ ਵੀਰ ਆ, ਉਹਦੀ ਮਾਤਾ ਹੁਣੀ ਆਏ ਸੀ ਉਹਨਾਂ ਨੂੰ। ਹਾਂਜੀ ਹਾਂਜੀ ਹਾਂਜੀ, ਮੈਨੂੰ ਦੱਸ ਪਤਾ। ਹੁਣੇ ਮੈਸੇਜ ਆਇਆ ਸੀ ਉਹਦਾ ਵੀ ਮਾਂ ਜੀ ਆਏ ਨਹੀਂ, ਮੈਂ ਕਿਹਾ ਆ ਗਏ ਆ, ਉੱਥੇ ਪਹੁੰਚਣ ਡਏ ਆ।
ਅੱਛਾ ਅੱਛਾ।
ਹੁਣੇ ਮੈਸੇਜ ਆਇਆ ਸੀ। ਨਹੀਂ, ਬਲਜਿੰਦਰ ਨਹੀਂ ਆਇਆ, ਆਂਦਾ ਵੀ ਉਹਦਾ ਬਣਿਆ ਨਹੀਂ ਉਹਦਾ ਵੀਜ਼ੇ ਦਾ।
ਜੀ, ਵੀਜ਼ਾ ਹੀ ਨਹੀਂ ਦਿੰਦੇ, ਮੈਨੂੰ ਕੱਲੀ ਨੂੰ ਦਿਆ।
ਹਾਂ,
ਪਹਿਲਾਂ ਬੇਟੀ ਨੂੰ ਕੱਲੀ ਨੂੰ ਦੇ ਦਿੱਤਾ, ਹੁਣ ਮੈਨੂੰ।
ਕੱਲਿਆਂ ਨੂੰ ਤੁਹਾਨੂੰ ਦਿੱਤਾ ਵੀਜ਼ਾ?
ਹਾਂਜੀ, ਕੱਲੀ ਨੂੰ।
ਆਂਦੇ ਵੀ ਕੱਲਾ ਕੱਲਾ ਫਿਰ ਕੇ ਆਓ, ਸਾਰੇ ਇਕੱਠੇ ਨਾ ਜਾਓ।
ਹਾਂਜੀ, ਇਕੱਠੇ ਨਹੀਂ ਜਾਣਾ।
ਹਾਂ ਚੱਲ ਇਹ ਵੀ ਚਲੋ ਕੱਲੇ ਕੱਲੇ ਨੂੰ ਦਿੰਦੇ ਦਿੰਦੇ ਤੇ ਹੈ ਨਾ, ਉਹ ਸਾਨੂੰ ਦਿੰਦੇ ਹੀ ਨਹੀਂ।
ਆ ਤਾਂ ਗਏ ਨਾ। ਤੁਹਾਨੂੰ ਤੇ ਹਾਂਜੀ, ਅਸੀਂ ਆ ਤਾਂ ਗਏ ਨਾ।
ਹਾਂ
ਮਿਲ ਤਾਂ ਲਏ ਤੁਹਾਨੂੰ ਵੀ, ਆਪਣੇ ਦਰਸ਼ਨ ਕਰ ਲਏ ਗੁਰਦੁਆਰਿਆਂ ਦੇ।
ਹਾਂਜੀ ਹਾਂਜੀ ਹਾਂਜੀ।
ਨਨਕਾਣਾ ਸਾਹਿਬ ਦੇ ਦਰਸ਼ਨ ਹੋ ਗਏ ਕਦੇ।
ਹੂੰ, ਚਲੋ ਹੌਲੀ ਹੌਲੀ ਬਿਹਤਰ ਹੋ ਜਾਊਗਾ ਹੋਪਫੁਲੀ।
ਹਾਂਜੀ, ਆਪੇ ਵਾਹਿਗੁਰੂ ਦੂਰੀਆਂ ਕਰ ਦੂੰਗਾ ਸਾਰੀਆਂ, ਚੱਕ ਦਊਂਗਾ ਗੱਪੇ ਤੇ ਤੁਹਾਨੂੰ ਵੀ ਜ਼ਰੂਰ ਸਾਡੇ ਵੱਲ ਪਜਾਊਗਾ।
ਹਾਂਜੀ ਹਾਂਜੀ। ਹਾਂ, ਰੱਬ ਰਹਿਮਤ ਕਰੇ, ਰੱਬ ਰਹਿਮਤ ਕਰੇ।
ਆਪਣੀ ਤਾਂ ਇਹੀ ਸੋਚ ਹੈ ਵੀ ਸਾਰੇ ਇੱਧਰ ਵਾਲੇ ਵੀ ਉੱਧਰ ਆਣ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਫਿਰ ਮੇਰੀ ਰੂਹ ਸੀ ਨਾ ਵੀ ਮੈਂ ਤੁਹਾਨੂੰ ਮਿਲ ਕੇ ਜਾਵਾਂ, ਹੁਣ ਆਈ ਹੈ, ਪਤਾ ਨਹੀਂ ਕਦੇ ਮੁੜ ਕੇ ਮੇਲੇ ਹੋਣੇ ਕਿ ਨਹੀਂ ਹੋਣੇ, ਹੈ ਨਾ।
ਹਾਂਜੀ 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 ਹਾਂਜੀ।
ਮੈਂ ਨਹੀਂ ਰਹਿਣਾ ਕਿ ਕਦੇ ਵੀਜ਼ਾ ਨਹੀਂ ਮਿਲਣਾ।
ਹਾਂ
ਮੇਰੇ ਮੁੰਡੇ ਦਾ ਤੁਹਾਡੇ ਨਾਲ ਇੰਨਾ ਪਿਆਰ ਹੈ, ਹੁਣ ਜੇ ਮੈਂ ਆਈ ਹੈ ਤਾਂ ਤੁਹਾਨੂੰ ਮਿਲ ਕੇ ਹੀ ਜਾਵਾਂ।
ਹਾਂਜੀ, ਤੁਹਾਡਾ ਬਹੁਤ ਸ਼ੁਕਰੀਆ।
ਹਾਂ,
ਇਹ ਤੁਸੀਂ ਮਿਲ ਪਏ, ਤੁਹਾਡਾ ਪਿਆਰ ਹੀ ਆ, ਇਹ ਸਾਰਾ ਕੁਛ ਹੀ ਆ।
ਤੇ ਮੇਰੀ ਨਿਸ਼ਾਨੀ ਰੱਖ ਲਿਓ ਵੀ ਮਗਰ ਤੇ ਕਦੇ ਆਈ ਤੇ
ਇਹ ਮਾਂ ਮਾਂ ਉਹਨਾਂ ਦੀ ਨਿਸ਼ਾਨੀ ਹੈ ਜੀ। ਬਲਜਿੰਦਰ ਮਾਨ ਜੀ ਹੁਣਾਂ ਕੋਲ ਪਿਆਰ ਮਿਲਿਆ, ਮੁਹੱਬਤ ਤੁਹਾਡੀ, ਬਹੁਤ ਸ਼ੁਕਰੀਆ। ਸਮੀ ਸਮੀ ਦਾ ਪਿਆਰ ਪਿਆਰ ਲੈ ਲਾ ਸਮੀ।
ਆ ਫੜੋ ਭੈਣ ਜੀ।
ਰਹਿਣ ਦੋ, ਰਹਿਣ ਦੋ।
ਨਹੀਂ ਨਹੀਂ, ਇਹ ਕਿਹੜਾ ਕੋਈ ਕੋਈ ਚੀਜ਼ ਹੈ ਕਾਹਦੀ ਉਰੇ ਆ ਤੂੰ।
ਨਹੀਂ ਨਹੀਂ, ਰਹਿਣ ਦੋ।
ਵਾਹਿਗੁਰੂ ਬਖਸ਼ੇ ਥੋੜੀ ਇੰਨੀਆਂ ਇੰਨੀਆਂ ਉਮਰਾਂ ਹੋਣ ਬਸ, ਇੰਨੀਆਂ ਤਰੱਕੀਆਂ ਬਖਸ਼ੇ ਵਾਹਿਗੁਰੂ ਤੈਨੂੰ ਬਸ।
ਹਾਂ, ਕਰੋ ਮਾਂ ਉਹਨਾਂ ਦੀ ਸੇਵਾ। ਬਹੁਤ ਸ਼ੁਕਰੀਆ। ਠੀਕ ਹੈ ਜੀ, ਠੀਕ ਹੈ ਮਾਂ ਜੀ, ਬਹੁਤ ਸ਼ੁਕਰੀਆ। ਠੀਕ ਹੈ ਜੀ, ਅੱਲਾ ਹਾਫਿਜ਼ ਸਾਰਿਆਂ ਨੂੰ। ਠੀਕ ਹੈ ਜੀ, ਰੱਬ ਰਾਖਾ। ਓਕੇ ਜੀ, ਓਕੇ ਮਾਂ ਜੀ,
ਰੂਹ ਤਾਂ ਕਰਦੀ ਨੀ ਮੇਰੀ ਤੁਹਾਨੂੰ ਛੱਡ ਕੇ ਜਾਣ।
ਬਸ ਸਲਾਮ ਦਿਓ ਸਾਰਿਆਂ ਨੂੰ।
ਹਾਂਜੀ।
ਲਓ ਵੀ ਮਿਲ ਲਿਆ ਆਪਾਂ ਬਲਜਿੰਦਰ, ਸਾਡਾ ਵੀਰ ਆ, ਉਹਦੀ ਮਾਤਾ ਹੁਣੀ ਆਏ ਸੀ ਉਹਨਾਂ ਨੂੰ ਤੇ ਚਾਹ ਸ਼ਾਹ ਪੀਤੀ, ਚੰਗਾ ਲੱਗਾ। ਜਿਹੜੇ ਦੂਜੇ ਮਹਿਮਾਨ ਆਏ ਸੀ ਉਹਨਾਂ ਨੇ ਖਾਣਾ ਖਾ ਲਿਆ, ਹੁਣ ਉਹ ਚਾਹ ਪੀਣ ਵਾਸਤੇ ਬੈਠੇ, ਉਹਨਾਂ ਨਾਲ ਆ ਕੇ ਜੁਆਇਨ ਕਰਦੇ, ਚਾਹ ਪੀਣੇ ਆ ਜਾਓ।